ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਾਡੇ ਇਸ ਚੈਨਲ General knowledge Villa ਉੱਪਰ ਬਹੁਤ ਸਵਾਗਤ ਹੈ। ਤੇ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬ ਦੇ ਵਿੱਚ ਆਈਆਂ ਪੀਅਨ ਦੀਆਂ ਭਰਤੀਆਂ ਬਾਰੇ, ਤੇ ਇਹ ਜਿਹੜੀਆਂ ਭਰਤੀਆਂ ਕਿੱਥੇ ਆਈਆਂ ਨੇ ਤੇ ਕਿਵੇਂ ਤੁਸੀਂ ਇਹਨਾਂ ਪੋਸਟਾਂ ਦੇ ਵਾਸਤੇ ਅਪਲਾਈ ਕਰਨਾ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ। ਪਰ ਇਸ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਦਬਾਓ, ਤਾਂ ਕਿ ਆਉਣ ਵਾਲੀ ਹਰ ਇੱਕ ਛੋਟੀ ਵੱਡੀ ਜੌਬ ਬਾਰੇ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਤੇ ਟਾਈਮ ਟੂ ਟਾਈਮ ਮਿਲ ਸਕੇ। ਤਾਂ ਦੋਸਤੋ, ਜਿਹੜੀਆਂ ਪੋਸਟਾਂ ਨੇ ਜੀ, Office of the District and Session Judge Faridkot ਵੱਲੋਂ ਕੱਢੀਆਂ ਗਈਆਂ ਨੇ ਜੀ, ਤੇ ਟੋਟਲ ਜਿਹੜੀਆਂ 9 ਪੋਸਟਾਂ ਹੋਣਗੀਆਂ, ਤੇ ਇਹਨਾਂ ਦੇ ਵਿੱਚੋਂ ਜਿਹੜੀਆਂ 7 ਪੋਸਟਾਂ ਨੇ ਜੀ ਡਾਇਰੈਕਟ ਰਿਕਰੂਟਮੈਂਟ ਦੀਆਂ ਅਤੇ ਦੋ ਪੋਸਟਾਂ ਉਹਨਾਂ ਦੇ ਵਾਸਤੇ ਹੋਣਗੀਆਂ ਜਿਨ੍ਹਾਂ ਨੇ ਜੀ ਹੋਮ ਪੀਅਨ ਕੰਪਲੀਸ਼ਨ 10 ਸਾਲ ਦਾ ਜਿਹੜਾ ਸੈਟੀਸਫੈਕਟਰੀ ਪੀਰੀਅਡ ਜਿਹੜਾ ਪੂਰਾ ਕਰ ਲਿਆ ਹੋਵੇਗਾ। ਤੇ ਦੋਸਤੋ, ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਉੱਪਰੋਂ ਜਿਹੜਾ ਪਰਫਾਰਮਾ ਡਾਊਨਲੋਡ ਕਰ ਲੈਣਾ ਹੈ ਤੇ ਇਸ ਪਰਫਾਰਮੇ ਨੂੰ ਚੰਗੀ ਤਰ੍ਹਾਂ ਭਰ ਕੇ ਅਤੇ ਨਾਲ ਜਿਹੜਾ ਸਾਰੇ ਮੰਗੇ ਹੋਏ ਡਾਕੂਮੈਂਟਸ ਨਾਲ ਲਾ ਕੇ 27/6/2025 ਤੱਕ ਇਹਨਾਂ ਨੂੰ ਤੁਸੀਂ ਸਬਮਿਟ ਕਰਵਾ ਸਕਦੇ ਹੋ। ਨੈਕਸਟ ਆਪਾਂ ਪੋਸਟਾਂ ਦਾ ਵੇਰਵਾ ਦੇਖ ਲਈਏ ਤਾਂ ਦੋਸਤੋ, ਤੁਸੀਂ ਆਪਣੀ ਸਕਰੀਨ ਉੱਪਰ ਦੇਖ ਸਕਦੇ ਹੋ ਕਿ ਟੋਟਲ 9 ਪੋਸਟਾਂ ਨੇ। ਕੈਟਾਗਰੀ ਵਾਈਜ਼ ਵੰਡ ਪੋਸਟਾਂ ਦੀ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਸਕਦੇ ਹੋ। 18,000 ਰੁਪਏ ਲੈਵਲ 1 7 CPC ਦੇ ਅਕੋਰਡਿੰਗ ਤੁਹਾਡੀ ਜਿਹੜੀ ਪੇ ਸਕੇਲ ਰਹਿਣ ਵਾਲੀ ਹੈ, ਤੇ ਤੁਹਾਨੂੰ ਜਿਹੜਾ ਮਿਡਲ ਸਟੈਂਡਰਡ, ਯਾਨੀ ਕਿ 8ਵੀਂ ਤੱਕ ਜਿਹੜਾ ਪੰਜਾਬੀ ਲੈਂਗੁਏਜ ਦਾ ਗਿਆਨ ਹੋਣਾ ਜ਼ਰੂਰੀ ਹੈ। ਏਜ ਦੀ ਗੱਲ ਕਰੀਏ ਤਾਂ 18 ਤੋਂ 35 ਸਾਲ ਤੱਕ ਦੀ ਜਿਹੜੀ ਏਜ ਇਹਨਾਂ ਨੇ ਮੰਗੀ ਹੈ, ਤੇ ਬਾਕੀ ਤੁਹਾਨੂੰ ਰਿਲੈਕਸੇਸ਼ਨ ਗੌਰਮੈਂਟ ਰੂਲਸ ਦੇ ਅਕੋਰਡਿੰਗ ਮਿਲ ਜਾਵੇਗੀ। ਤੇ ਦੋਸਤੋ, ਇਹਨਾਂ ਨੇ ਇੰਟਰਵਿਊ ਜਾਂ ਟੈਸਟ ਦਾ ਜਿਹੜਾ ਸ਼ਡਿਊਲ ਦੱਸਿਆ ਕਿ 14/7/2025 ਤੋਂ ਲੈ ਕੇ 19/7/2025 ਤੱਕ ਤੁਹਾਡਾ ਜਿਹੜਾ ਇੰਟਰਵਿਊ ਜਾਂ ਟੈਸਟ ਕੰਡਕਟ ਕੀਤਾ ਜਾ ਸਕਦਾ ਹੈ। ਤੇ ਦੋਸਤੋ, ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਨੂੰ ਚੈੱਕ ਕਰਦੇ ਰਹਿਣਾ ਹੈ ਤੇ ਤੁਹਾਨੂੰ ਜਿਹੜਾ ਇੰਟਰਵਿਊ ਦੀ ਡੇਟਸ ਜਾਂ ਹੋਰ ਵੀ ਅਪਡੇਟ ਵਾਸਤੇ ਇੱਥੇ ਤੁਹਾਨੂੰ ਵਿਜ਼ਿਟ ਕਰਨਾ ਪਵੇਗਾ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਉੱਪਰ। ਤੇ ਦੋਸਤੋ, ਜਿਹੜੇ ਵੀ ਚਾਹਵਾਨ ਕੈਂਡੀਡੇਟਸ ਹੋਣਗੇ, ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਪਰਫਾਰਮਾ ਡਾਊਨਲੋਡ ਕਰਕੇ ਭਰ ਕੇ ਇਹਨਾਂ ਨੂੰ ਤੁਸੀਂ ਦਿੱਤੇ ਹੋਏ ਪਤੇ ਉੱਪਰ ਭੇਜ ਸਕਦੇ ਹੋ। ਤੇ ਦੋਸਤੋ, ਇਹ ਸੀ ਪੰਜਾਬ ਦੇ ਵਿੱਚ ਆਈਆਂ ਨਵੀਆਂ ਭਰਤੀਆਂ ਬਾਰੇ ਜਾਣਕਾਰੀ, ਅਤੇ ਇਸੇ ਤਰ੍ਹਾਂ ਹੋਰਨਾਂ ਜੌਬ ਸੰਬੰਧੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਨਾਲ ਲਗਾਤਾਰ ਜੁੜੇ ਰਹੋ ਅਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.